ਤੇ ਜੇਕਰ ਤੁਸੀਂ ਵੀ ਕਿਸੇ ਇਸ ਟਾਈਪ ਦੀ ਪ੍ਰਮੋਸ਼ਨ ਕਰਵਾਉਣੀ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ। ਹਾਂਜੀ, ਤਲਵੰਡੀ ਸਾਬੋ ਜਿਹੜੀ ਮੰਡੀ ਹੈ ਟਰੈਕਟਰਾਂ ਦੀ, ਉੱਥੇ ਇੱਕ ਹੋਰ farmtrac 6055 ਮਿਲਿਆ ਆਪਾਂ ਨੂੰ। ਜਿਹੜੇ ਲੋਕ farmtrac ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ farmtrac ਹੀ ਚਾਹੀਦਾ ਹੁੰਦਾ। ਇਸ ਟਰੈਕਟਰ ਬਾਰੇ ਆਪਾਂ ਜਾਣਕਾਰੀ ਹਾਸਲ ਕਰਦੇ ਹਾਂ, ਕਿਹੜਾ ਮਾਡਲ ਆ, ਕੀ ਇਹਦੀ ਜਿਹੜੀ ਕੰਡੀਸ਼ਨ ਹੈਗੀ, ਟਾਇਰ ਵਗੈਰਾ ਕਿੰਨੇ ਹੈਗੇ। ਹਾਂਜੀ, ਦੱਸੋ ਜੀ।
ਇਹ 6055 19 ਮਾਡਲ ਆ ਗਿਆ, 2019 ਮਾਡਲ ਹੈਗਾ, ਹਰਿਆਣਾ ਨੰਬਰ ਆ ਜੀ।
ਹਾਂਜੀ।
ਸੁਪਰ ਮੈਕਸ ਦੇ ਵਿੱਚ ਆ, ਕਲਾਸਿਸ ਪ੍ਰੋ ਚ ਆ ਗਿਆ ਭਰਾ ਇਹ।
ਅੱਛਾ ਜੀ।
ਝੋਟੇ ਗੇਅਰ ਵਾਲਾ ਵੱਜਦਾ ਜਿਹੜਾ 4 ਸਪੀਡ ਚ।
ਹਾਂਜੀ।
ਟਾਇਰ ਜਮਾ ਨਵੇਂ ਵਰਗੇ ਹੈਗੇ। ਸੋਹਣਾ ਟਰੈਕਟਰ ਆ ਪੂਰਾ ਹੀ, ਓਰੀਜਨਲ ਟਰੈਕਟਰ ਹੈਗਾ, ਹਰਿਆਣਾ ਨੰਬਰ ਦਾ ਹੈਗਾ ਜੀ।
ਟਾਇਰ ਇਹਦੇ ਗੁੱਡੀਅਰ ਦੇ ਪਾਏ ਹੋਏ ਆ ਜੀ।
ਟਾਇਰ ਗੁੱਡੀਅਰ ਦੇ ਪਾਏ ਆ ਜੀ।
ਕਿੰਨੇ ਪੈਸੇ ਹੋਣਗੇ ਇਹ ਟਾਇਰ?
ਮਗਰਲੇ BKT ਦੇ ਆ ਜੀ, ਮਗਰਲੇ ਹੈਗੇ 90 95 90 ਪੈਸੇ ਟਾਇਰ ਆ ਜੀ।
16 ਨਾਲ 28 ਦੇ ਟਾਇਰ ਆ ਜੀ ਮਗਰਲੇ।
BKT ਦੇ ਆ ਜੀ।
BKT ਦੇ। ਤੇ ਅੱਗੇ ਵਾਲੇ ਹੈਗੇ ਆ ਗੁੱਡੀਅਰ ਦੇ।
ਸਾਰਾ ਟਰੈਕਟਰ ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ ਜੀ। 4 ਸਪੀਡ ਦੇ ਵਿੱਚ ਆ ਗਿਆ, ਸੁਪਰ ਮੈਕਸ ਚ ਆਉਂਦਾ ਜੀ ਇਹ। ਸੁਪਰ ਮੈਕਸ ਦੇ ਵਿੱਚ ਆ ਜੀ ਇਹ।
ਸੁਪਰ ਮੈਕਸ ਦੇ ਵਿੱਚ। ਤੇ 8
ਇਹ 60 ਹਾਰਸ ਪਾਵਰ ਹੈ ਜੀ, T20 ਦੇ ਵਿੱਚ ਹੈ ਜੀ।
T20 ਦੇ ਵਿੱਚ।
ਹਾਂਜੀ।
ਤੇ ਗੇਅਰ?
ਇਹਦੇ ਚਾਰ ਗੇਅਰਾਂ 'ਚ ਹੀ ਆ ਗਿਆ ਜੀ, ਇਹ 4 ਸਪੀਡ 'ਚ ਆ ਗਿਆ ਜੀ।
ਫੋਰ।
ਚਾਰ ਗੇਅਰਾਂ 'ਚ, ਹਾਂਜੀ। ਇਹ ਗੇਅਰ ਅੱਡ ਲੱਗਿਆ ਹੁੰਦਾ, ਇੱਕ ਇੱਕ ਹਾਈ ਲੋ ਵਾਲਾ ਆ ਗਿਆ, ਇੱਕ ਮਗਰਲੇ ਸਾਈਡ ਹੁੰਦਾ ਜੀ। ਸਾਈਡ ਕਲੱਚ ਆ ਜੀ ਇਹ, ਪੀਟਕੋ ਕਲੱਚ ਸਾਈਡ ਆ ਗਿਆ ਜੀ ਇਹਦਾ।
ਅੱਛਾ ਜੀ।
ਹਾਂਜੀ, ਟੌਪ ਮਾਡਲ ਦੇ ਵਿੱਚ ਆ ਜੀ।
ਟੌਪ ਮਾਡਲ ਦੇ ਵਿੱਚ ਆ ਜੀ farmtrac T20, 20 speed gear box, classic pro. ਤੇ ਹੁਣ ਇਹਦੇ ਰੇਟ ਦੀ ਦੱਸ ਦਿਓ ਜੀ ਗੱਲ।
ਕਲਾਸਿਸ ਪ੍ਰੋ ਆ ਗਿਆ ਜੀ। 5 ਲੱਖ ਤੇ 80,000 ਰੁਪਈਆ ਜੀ।
5 ਲੱਖ,
5.5 ਲੱਖ ਦਾ ਟਰੈਕਟਰ ਦੇ ਦਿਆਂਗੇ ਜੀ।
5,80,000 ਰੇਟ ਆ ਜੀ।
ਹਾਂਜੀ, ਜਮਾ ਹਾਂ ਨਾ ਹੀ ਆਗੀ, ਸਹੀ ਰੇਟ ਦੱਸਿਆ ਜੀ ਜਮਾ। ਉਹ ਆਪਾਂ ਮੰਨ ਕੇ ਚੱਲ ਵੀ ਮੰਡੀ ਦਾ ਰੇਟ 580 ਆ।
ਅੱਛਾ ਜੀ।
5 5.5 ਲੱਖ ਦਾ ਦੇ ਦਿਆਂਗੇ ਜੀ।
5.5 ਲੱਖ ਦਾ ਦੇ ਦਾਂਗੇ।
ਹਾਂਜੀ।
ਤੇ ਇਹਦੇ ਕਾਗਜ਼ ਪੱਤਰਾਂ ਦੀ ਜਾਣਕਾਰੀ ਥੋੜੀ।
ਕਾਗਜ਼ ਪੱਤਰ ਜਮਾ ਸਹੀ ਮਿਲਣਗੇ ਜੀ, ਇੱਕ ਨੰਬਰ ਮਿਲਣਗੇ। ਐਨਓਸੀ ਨਿਕਲ ਜੂ, ਨੰਬਰ ਹਰਿਆਣਾ ਜੀ।
ਨੰਬਰ ਹਰਿਆਣੇ ਦਾ।
ਮਾੜੇ ਕਾਗਜ਼ ਪੱਤਰਾਂ ਦੀ ਐਨਓਸੀ ਨਹੀਂ ਨਿਕਲਦੀ ਜੀ।
ਅੱਛਾ ਜੀ।
ਐਨਓਸੀ ਕਢਾ ਕੇ ਦੇਵਾਂਗੇ ਜੀ ਆਪਾਂ।
ਐਨਓਸੀ ਕਢਾ ਕੇ ਦਿਓਗੇ, ਪੰਜਾਬ 'ਚ ਕਿਸੇ ਨੇ ਨਾਂ ਕਰਾਉਣਾ ਤਾਂ ਰੈਡੀ ਕਰਕੇ ਦਿਓਗੇ?
ਹਾਂਜੀ ਹਾਂਜੀ।
ਤੇ ਜੇ ਕੋਈ ਤੁਹਾਡੇ ਤੋਂ ਹੀ ਬੰਦਾ ਚਾਹੇ ਮੈਂ ਨਾਂ ਕਰਵਾਉਣਾ ਉਹ ਪੰਜਾਬ 'ਚ?
ਉਹ 10 11,000 ਰੁਪਏ ਖਰਚਾ ਲੱਗਦਾ ਜੀ, ਉਹ ਆਪਾਂ ਨੂੰ ਦੇ ਦੇ, ਆਪਾਂ ਨਾਂ ਕਰਵਾ ਕੇ ਵੀ ਦੇ ਦਿਆਂਗੇ। ਲੋਨ ਵੀ ਹੋ ਜੂ, ਜੇ ਲੋਨ ਕਰਾਉਣਾ ਉਹ ਵੀ ਕਰਵਾ ਕੇ ਦੇ ਦਿਆਂਗੇ ਜੀ।
ਅੱਛਾ ਜੀ।
ਹਾਂਜੀ।
ਲਓ ਵੀ, ਜੇ ਕਿਸੇ ਨੇ ਇਹਨਾਂ ਤੋਂ ਹੀ ਨਾਂ ਕਰਵਾਉਣਾ, ਵਿੱਚ ਬੰਦੇ ਹੁੰਦੇ ਅਗਲੇ ਕਹਿੰਦੇ ਮੱਥਾ ਨਹੀਂ ਮਾਰਨਾ ਆਪਾਂ, ਤਾਂ ਉਹ ਇਹਨਾਂ ਨੂੰ ਵੱਧ ਦੇਖ ਸਕਦੇ ਆ, ਵੱਧ ਪੈਸੇ ਹੋਏ ਜੇ ਜੇ ਖਰਚਾ ਪਾਣੀ ਆਊਗਾ। ਜੇਕਰ ਕਿਸੇ ਨੇ ਲੋਨ ਲੈਣਾ ਤਾਂ ਉਹ ਵੀ ਇਹ ਪ੍ਰੋਵਾਈਡ ਕਰਵਾ ਦੇਣਗੇ। ਅਲੱਗ-ਅਲੱਗ ਹਾਲਾਤ ਹੁੰਦੇ ਹਰ ਕਿਸੇ ਦੇ। ਤੇ farmtrac 6055 ਇਹ ਤੁਸੀਂ ਖਰੀਦਣ ਲਈ ਦਿੱਤੇ ਹੋਏ ਸਕਰੀਨ ਤੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਤੇ ਜਾਣਕਾਰੀ ਦੇਣ ਲਈ ਧੰਨਵਾਦ ਜੀ ਬਹੁਤ ਬਹੁਤ।
ਠੀਕ ਹੈ ਜੀ।
ਵੀਡੀਓ ਕਿਵੇਂ ਲੱਗੀ ਤੁਸੀਂ ਇਹ ਕਮੈਂਟਾਂ ਦੇ ਵਿੱਚ ਸਾਨੂੰ ਦੱਸ ਸਕਦੇ ਹੋ। ਤੇ ਜੇਕਰ ਤੁਸੀਂ ਵੀ ਕਿਸੇ ਇਸ ਟਾਈਪ ਦੀ ਪ੍ਰਮੋਸ਼ਨ ਕਰਵਾਉਣੀ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।